ਰਾਜਨੀਤਿਕ ਲੋਕ ਨੇ, ਜਿਹੜੇ ਅਕਾਲੀ ਨੇ, ਜਿਹੜੇ ਬਾਦਲ ਕੇ ਨੇ, ਇਹਨਾਂ ਦੇ ਇਸ ਟਰੈਪ ਦਾ ਹਿੱਸਾ ਨਾ ਬਣੋ, ਤਾਂ ਤੁਹਾਡੀ ਸ਼ਖਸੀਅਤ ਦਾ ਵੀ ਕੱਦ ਵੱਡਾ ਹੋਏਗਾ ਤੇ ਪੰਥ ਵੀ ਇੱਕ ਨਵੇਂ ਬਖੇੜੇ ਤੋਂ, ਇੱਕ ਨਵੀਂ ਵੰਡ ਤੋਂ ਬਚੇਗਾ। ਸੋ ਸੋ ਜੋ ਜਿਸ ਜਗ੍ਹਾ ਦੇ ਉੱਤੇ ਜਾ ਕੇ ਗੱਲ ਪਹੁੰਚ ਗਈ ਹੈ, ਮੈਂ ਸਮਝਦਾ ਕਿ ਜਥੇਦਾਰਾਂ ਨੂੰ ਵੀ ਆਪਣੀਆਂ ਜਿਹੜੀਆਂ ਆਪਣੇ ਜਿਹੜੇ ਉਹਨਾਂ ਦੇ ਕਾਰਜ ਖੇਤਰ ਨੇ, ਜਿਹੜੇ ਉਹਨਾਂ ਦੇ ਜਿਹੜੇ ਉਹਨਾਂ ਦੇ ਕਾਰਜ ਨੇ, ਉਹਨਾਂ ਦੇ ਉੱਤੇ ਵੀ ਨਜ਼ਰਸਾਨੀ ਮਾਰਨੀ ਚਾਹੀਦੀ ਹੈ। ਜਥੇਦਾਰਾਂ ਦੇ ਜਿੰਨੇ ਜਦ ਜਦ ਇਹ ਜਥੇਦਾਰ ਤਖਤਾਂ ਤੇ ਬੈਠਦੇ ਨੇ, ਔਰ ਔਰ ਅਗਰ ਤੁਸੀਂ ਜਿਹੜੇ ਜਥੇਦਾਰਾਂ ਨੂੰ ਫਾਰਗ ਕੀਤਾ ਗਿਆ, ਅਗਰ ਤੁਸੀਂ ਇਹਨਾਂ ਦੀ ਵੀ ਕਾਰਜ ਕਾਰਗੁਜ਼ਾਰੀ ਪਿੱਛੇ ਦੇਖੋ ਤੇ ਗਿਆਨੀ ਹਰਪ੍ਰੀਤ ਸਿੰਘ ਦੂਸਰੇ ਤੀਸਰੇ ਕਿਸੇ ਸਮੇਂ ਦੇ ਉੱਤੇ ਇਸੇ akali dal ਬਾਦਲ ਦੀਆਂ ਦੀਆਂ ਸਿਫਤਾਂ ਵੀ ਗਾਉਂਦੇ ਰਹੇ ਨੇ, ਇਸੇ akali dal ਬਾਦਲ ਦੇ ਗੁਣਗਾਨ ਵੀ ਕਰਦੇ ਰਹੇ ਨੇ। ਔਰ ਜਦੋਂ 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 ਉਹ ਸਮਾਂ ਆ ਗਿਆ ਜਦੋਂ ਉਹਨਾਂ ਨੂੰ ਫਾਰਗ ਕਰ ਦਿੱਤਾ ਗਿਆ, ਤੇ ਇਹੀ ਜਥੇਦਾਰ ਹੁਣ ਉਹਨਾਂ ਦੇ ਉੱਤੇ ਉਹਨਾਂ ਦੇ ਉੱਤੇ ਕਮੈਂਟ ਕਰ ਰਹੇ ਨੇ, ਉਹਨਾਂ ਦੀ ਜਿਹੜੀ ਉਹਨਾਂ ਦੀ ਜਿਹੜੀਆਂ ਉਹਨਾਂ ਦੀ ਜਿਹੜੀ ਕਮੀਆਂ ਪੇਸ਼ੀਆਂ ਨੇ, ਉਹਨਾਂ ਦੇ ਜਿਹੜੇ ਗੁਨਾਹ ਨੇ, ਉਹਨਾਂ ਨੂੰ ਲੋਕਾਂ ਦੇ ਸਾਹਮਣੇ ਲੈ ਕੇ ਆ ਰਹੇ ਨੇ। ਤਾਂ ਸਾਨੂੰ ਸਾਨੂੰ ਇਹ ਵੀ ਲੱਗਦਾ ਹੈ ਕਿ ਜਥੇਦਾਰ ਜਿਹੜੇ ਇਹਨਾਂ ਤਖਤਾਂ ਤੇ ਬੈਠਦੇ ਨੇ, ਉਹਨਾਂ ਨੂੰ ਪਹਿਲੇ ਦਿਨ ਤੋਂ ਬੜੇ ਸਪਸ਼ਟ ਹੋ ਕੇ, ਬੜੀ ਦਿਆਨਤਦਾਰੀ ਦੇ ਨਾਲ ਕੌਮ ਦੀ ਕੌਮ ਦੇ ਮਕਸਦ ਨੂੰ, ਅਕਾਲ ਤਖਤ ਦੀ ਸਰਵ ਉੱਚਤਾ ਨੂੰ, ਅਕਾਲ ਤਖਤ ਦੀ ਸੈਂਕਟਿਟੀ ਨੂੰ ਧਿਆਨ ਵਿੱਚ ਰੱਖ ਕੇ ਫੈਸਲੇ ਕਰਨੇ ਚਾਹੀਦੇ।
ਕੰਵਰਪਾਲ ਸਿੰਘ ਜੀ, ਜਥੇ ਨੂੰ ਜਿਹੜਾ ਦੋਸ਼ ਲਾ ਕੇ ਜਿਹੜਾ ਵਾ ਫਾਰਗ ਕੀਤਾ ਗਿਆ, ਜ਼ਬਰੀ ਸੇਵਾ ਮੁਕਤ ਕੀਤਾ ਗਿਆ, ਪਰ ਅੱਜ ਗਿਆਨੀ ਰਘਬੀਰ ਸਿੰਘ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਜੋ ਕੋਈ ਜਿਹੜੀ ਵੀ ਸੇਵਾ ਹੁੰਦੀ ਹੈ ਉਹ ਗੁਰੂ ਦੇ ਹੁਕਮ ਨਾਲ ਹੀ ਹੁੰਦੀ ਹੈ, ਤੇ ਜੋ ਕੱਲ੍ਹ ਦਾ ਘਟਨਾਕ੍ਰਮ ਸੀਗਾ ਮੈਂ ਉਹਦੇ ਤੇ ਰਾਜੀ ਖੁਸ਼ ਹਾਂ।
ਦੇਖੋ, ਗਿਆਨੀ ਰਘਬੀਰ ਸਿੰਘ is not Giani Harpreet Singh. ਪਹਿਲਾਂ ਇਹ ਤਾਂ ਗੱਲ ਸਮਝ ਲਈਏ ਕਿ ਉਹ ਗਿਆਨੀ ਹਰਪ੍ਰੀਤ ਸਿੰਘ ਨਹੀਂ ਹਨ। ਉਹਨਾਂ ਦਾ ਸੁਭਾਅ ਆਪਣਾ ਬਿਲਕੁਲ ਵੱਖਰਾ ਹੈ, ਉਹ ਰਿਜ਼ਰਵ ਰਹਿਣ ਵਾਲੀ ਸ਼ਖਸੀਅਤ ਨੇ। ਔਰ ਇਹ ਗੱਲ ਇਹ ਗੱਲ ਸਾਨੂੰ ਪਤਾ ਸੀਗਾ ਕਿ ਗਿਆਨੀ ਰਘਬੀਰ ਸਿੰਘ ਗਿਆਨੀ ਹਰਪ੍ਰੀਤ ਸਿੰਘ ਵਾਂਗ ਕੋਈ ਵੀ ਕਮੈਂਟ ਨਹੀਂ ਕਰਨਗੇ। ਉਹਨਾਂ ਦਾ ਆਪਣੀ ਸ਼ਖਸੀਅਤ ਹੈ, ਆਪਣਾ ਸੁਭਾਅ ਹੈ। ਉਹ ਹਾਲੀ ਵੀ ਇੱਕ ਨਰਮ ਰਵੱਈਆ ਰੱਖ ਕੇ ਇਸ ਇਸ ਜਿਹੜੀ ਬਾਦਲ ਕੇ ਦੀ ਜਿਹੜੀ ਜੁੰਡਲੀ ਹੈ, ਇਸ ਨੂੰ ਇਸ ਨੂੰ ਸੁਰਖਰੂ ਕਰ ਰਹੇ ਨੇ। ਇਹਨਾਂ ਬਾਰੇ ਉਹਨਾਂ ਨੂੰ ਇਹਨਾਂ ਬਾਰੇ ਸੰਗਤਾਂ ਨੂੰ ਦੱਸਣ ਤੋਂ ਉਹਨਾਂ ਨੇ ਵੀ ਗੁਰੇਜ਼ ਕੀਤਾ ਤੇ ਭਾਈ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਵੀ ਗੁਰੇਜ਼ ਕੀਤਾ। ਜਦੋਂ ਉਹਨਾਂ ਨੇ ਆਪਣਾ ਅਸਤੀਫਾ ਦਿਆ, ਉਹਨਾਂ ਨੇ ਵੀ ਨਹੀਂ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਦੀ ਪਾਰਟੀ ਉਹਨਾਂ ਨੂੰ ਮਜਬੂਰ ਕਰ ਰਹੀ ਹੈ ਗਲਤ ਕੰਮ ਕਰਨ ਲਈ, ਗੈਰ ਸਿਧਾਂਤਕ ਕੰਮ ਕਰਨ ਲਈ। ਔਰ ਉਹਨਾਂ ਨੇ ਇਹ ਵੀ ਨਹੀਂ ਦੱਸਿਆ ਕਿ ਉਹਨਾਂ ਦੇ ਉੱਤੇ ਦਬਾਅ ਕਾਹਦਾ ਸੀ, ਕਿਉਂ ਸੀ ਔਰ ਕਿਸ ਹੱਦ ਤੱਕ ਸੀ। ਉਸੇ ਤਰੀਕੇ ਨਾਲ ਉਸੇ ਹੀ ਪੈਟਰਨ ਤੇ ਗਿਆਨੀ ਰਘਬੀਰ ਸਿੰਘ ਹੋਣੀ ਵੀ ਚੁੱਪ ਨੇ। ਇਹ ਹਰ ਸ਼ਖਸੀਅਤ ਦੀ ਇੱਕ ਆਪਣੀ ਖਾਸੀਅਤ ਹੁੰਦੀ ਹੈ ਕਿ ਉਹ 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 ਨਹੀਂ ਬੋਲਦੇ, ਉਹ ਚੁੱਪ ਰਹਿ ਕੇ ਵੀ ਬਹੁਤ ਕੁਝ ਕਹਿਣਾ ਚਾਹ ਰਹੇ ਨੇ। ਬਟ ਉਹਨਾਂ ਦੋਨਾਂ ਦਾ, ਭਾਈ ਹਰਜਿੰਦਰ ਸਿੰਘ ਹੋਣਾ ਧਾਮੀ ਦਾ ਐਂਡ ਟਾਈਮਲੀ ਅਸਤੀਫਾ ਤੇ ਗਿਆਨੀ ਰਘਬੀਰ ਸਿੰਘ ਹੋਣਾ ਦਾ ਆਪਣੇ ਆਪਣੇ ਸੇਵਾ ਮੁਕਤੀ ਤੋਂ ਪਹਿਲਾਂ ਦੋ ਜਿਹੜੀਆਂ ਦੋ ਜਿਹੜੇ ਉਹਨਾਂ ਦੇ ਕਮੈਂਟ ਨੇ ਕਿ ਮੈਂ ਬੈਗ ਤਿਆਰ ਕੀਤਾ ਤਿਆਰ ਕੀਤਾ ਇੱਕ ਕਮੈਂਟ ਇਹ ਸੀਗਾ ਜਦੋਂ ਉਹਨਾਂ ਨੇ ਦਿੱਤਾ, ਤੇ ਉਸ ਤੋਂ ਪਹਿਲਾਂ ਇੱਕ ਹੋਰ ਕਮੈਂਟ ਸੀਗਾ ਜਿਹੜਾ ਜਦੋਂ ਉਹਨਾਂ ਨੇ ਜਿਹੜਾ ਬਹੁਤ ਪਪੂਲਰ ਵੀ ਹੋਇਆ ਸੀਗਾ, ਮੈਂ ਉਹ ਇੱਕ ਵਾਰੀ ਭੁੱਲ ਰਿਹਾ ਵਾਂ। ਇੱਕ ਤਾਂ ਸੀ ਨਾ ਮੇਰੇ ਬੈਗ ਤਿਆਰ ਨੇ, ਇੱਕ ਉਸ ਤੋਂ ਪਹਿਲਾਂ ਵੀ ਸੀਗਾ ਇਹਨਾਂ ਬਾਰੇ ਹੀ, ਪੰਜ ਮੈਂਬਰੀ ਪੈਨਲ ਬਾਰੇ, ਜਾਂ ਹਾਂ ਜਦੋਂ ਉਹਨਾਂ ਨੇ ਕਿਹਾ ਸੀਗਾ ਕਿ ਮੈਨੂੰ ਅੱਜ ਹੀ ਪਤਾ ਲੱਗਾ ਕਿ akal takht sahib ਦਾ ਜਿਹੜਾ ਆਦੇਸ਼ ਹੈ ਉਹ ਸਿਰਫ ਚਾਰ ਦੀਵਾਰੀ ਤੱਕ ਹੈ। ਉਹ ਦੋ ਕਮੈਂਟ ਮੇਰੇ ਖਿਆਲ ਹੈ ਕੱਲ ਕੱਲ ਅਗਰ ਉਹ ਜਾਂ ਅੱਜ ਨਹੀਂ ਬੋਲੇ ਨਾ ਤੇ ਕੋਈ ਗੱਲ ਨਹੀਂ, ਜੋ ਦੋ ਕਮੈਂਟ ਉਹ ਬਤੌਰ ਜਥੇਦਾਰ ਕਹਿ ਗਏ ਨੇ ਨਾ, ਉਹ ਹਿਸਟਰੀ ਦੇ ਵਿੱਚ ਦਰਜ ਹੋਣਗੇ ਤੇ ਬਾਦਲ ਕਿਆਂ ਨੂੰ ਨੰਗੇ ਕਰਨ ਲਈ ਉਹ ਦੋ ਕਮੈਂਟ ਉਹਨਾਂ ਦੇ ਇਨਫ।
ਤੁਸੀਂ ਇੱਕ ਗੱਲ ਕਹੀ ਹੈ ਕਿ ਜੋ ਸਿਸਟਮ ਕੱਲ੍ਹ ਹੋਇਆ ਕੌਮ ਨੂੰ ਰੱਦ ਕਰ ਚੁੱਕੀ ਹੈ, ਤੇ ਕੌਮ ਨੂੰ ਤਾਂ ਦੋ ਹਜ਼ਾਰ ਪੰਦਰਾਂ ਚ ਸਰਬੱਤ ਖਾਲਸਾ ਜਥੇਦਾਰ ਮਿਲੇ ਸੀ, ਕੌਮ ਨੇ ਫਿਰ ਵੀ ਬਹੁਤਾਤ ਨੇ ਪ੍ਰਵਾਨ ਨਹੀਂ ਸੀ ਕੀਤੇ, ਫਿਰ ਕੌਮ ਕਿੱਧਰਲੇ ਪਾਸੇ ਜਾਵੇ?
ਕੌਮ, ਮੈਂ ਪਹਿਲਾਂ ਕਹਿ ਚੁੱਕਾ ਕਿ ਕੌਮ ਦੋ ਹਿੱਸਿਆਂ ਦੇ ਵਿੱਚ ਲੰਮੇ ਸਮੇਂ ਤੋਂ ਵੰਡੀ ਹੋਈ ਹੈ। ਇੱਕ ਹਿੱਸੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਥਾਪੇ ਜਥੇਦਾਰਾਂ ਨੂੰ ਪ੍ਰਵਾਨਗੀ ਦਿੱਤੀ ਤੇ ਇੱਕ ਹਿੱਸੇ ਨੇ ਜਿਹੜਾ ਚੱਬੇ ਵਿਖੇ ਪੰਥਕ ਇਕੱਠ ਹੋਇਆ ਸੀ ਉਹਦੇ ਵੱਲੋਂ ਜਿਹੜੇ ਨਾਮਜ਼ਦ ਜਥੇਦਾਰ ਸੀ ਉਹਨਾਂ ਨੂੰ ਪ੍ਰਵਾਨਗੀ ਦਿੱਤੀ। ਸੋ ਵੰਡ ਤਾਂ ਉਸ ਵੇਲੇ ਹੀ ਹੋ ਗਈ ਸੀ ਕਿ ਦੋ ਹਿੱਸਿਆਂ ਦੇ ਵਿੱਚ ਕੌਮ ਵੰਡੀ ਗਈ ਸੀ, ਬਟ ਉਸੇ ਚੀਜ਼ ਨੂੰ ਚੱਲਦੇ ਚੱਲਦੇ ਅੱਜ ਤਕਰੀਬਨ ਦਸ ਸਾਲ ਹੋ ਗਏ, ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਦਸ ਸਾਲ, ਦਸ ਸਾਲ ਦੇ ਵਿੱਚ ਕੌਮ ਨੇ ਦੋ ਜਥੇਦਾਰਾਂ ਨੂੰ ਇੱਕੋ ਟਾਈਮ ਪ੍ਰਵਾਨਗੀ ਦਿੱਤੀ ਰੱਖੀ ਹੈ। ਤੇ ਹੁਣ ਵੀ ਜੋ ਕੱਲ ਹੋਇਆ, ਮੈਂ ਇਹ ਤਾਂ ਹੀ ਕਹਿ ਰਿਹਾ ਕਿ ਜਿਹੜੇ ਕੱਲ ਨਵੇਂ ਜਥੇਦਾਰ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਥਾਪੇ ਗਏ ਨੇ, ਉਹਨਾਂ ਦੇ ਨਾਲ ਵੀ ਉਹੀ ਹਸ਼ਰ ਹੋਣਾ ਜੋ ਪਹਿਲੇ ਜਥੇਦਾਰਾਂ ਦੇ ਨਾਲ ਪਿਛਲੇ ਦਸਾਂ ਸਾਲਾਂ ਤੋਂ ਹੋ ਰਿਹਾ।
ਅਸੀਂ ਇਹਨਾਂ ਸਿੰਘ ਸਾਹਿਬਾਂ ਦੇ ਵਿੱਚ ਗਿਆਨੀ ਫੂਲਾ ਸਿੰਘ ਦੀ ਝਲਕ ਵੇਖਦੇ ਸੀ, ਸੰਗਤ ਕਹਿੰਦੀ ਝਲਕ ਆ, ਪਰ ਗਿਆਨੀ ਜੀ ਦੇ ਆਪ ਕਹਿ ਰਹੇ, ਸਿੰਘ ਸਾਹਿਬ ਕਹਿ ਰਹੇ ਮੇਰਾ ਬੈਗ ਤਿਆਰ ਆ, ਤੇ ਫਿਰ ਲੋਕ ਉੱਥੇ ਕੀ ਵਿਸ਼ਵਾਸ ਕਰਨਗੇ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਉਹ ਕਮੈਂਟ ਕਿਤੇ ਨਾ ਕਿਤੇ ਇਤਿਹਾਸ ਰਚੂਗਾ, ਜਦੋਂ ਆਪ ਹੀ ਕਹਿ ਰਹੇ ਕਿ ਮੈਂ ਜਾਣ ਵਾਸਤੇ ਤਿਆਰ ਆ, ਮੈਨੂੰ ਘਰ ਨੂੰ ਭੇਜ ਦਿਓ?
ਮੈਂ ਪੱਤਰਕਾਰ ਦੇ ਸਵਾਲ ਦੇ ਜਵਾਬ ਵਿੱਚ ਕਿਹਾ ਸੀਗਾ ਕਿ ਜਿਹੜੇ ਉਹਨਾਂ ਦੇ ਦੋ ਪਹਿਲੇ ਕਮੈਂਟ ਸੀਗੇ ਉਹ ਆਪਣੇ ਆਪ ਦੇ ਵਿੱਚ ਬਾਦਲ ਕਿਆਂ ਨੂੰ ਐਕਸਪੋਜ਼ ਕਰਨ ਲਈ ਬਹੁਤ ਨੇ, ਬਟ ਮੈਂ ਇਹ ਨਹੀਂ ਕਿਹਾ ਕਿ ਉਹ ਉਹਨਾਂ ਦੀ ਅਥਾਰਟੀ ਨੂੰ ਦੀ ਸਹੀ ਝਲਕ ਦਿੰਦੇ ਨੇ। ਜਦੋਂ ਤੁਸੀਂ ਜਥੇਦਾਰ ਹੋਵੋ, ਤੁਹਾਡੇ ਕੋਲ ਅਥਾਰਟੀ ਹੋਵੇ ਤੇ ਉਹਦੇ 'ਚ ਅਸਤੀਫੇ ਦੇਣੇ, ਗਿਆਨੀ ਹਰਪ੍ਰੀਤ ਸਿੰਘ ਵਾਂਗੂ ਮਾਫ ਕਰਨਾ ਅੱਥਰੂ ਥੱਲੇ ਸੁੱਟ ਕੇ ਤੇ ਆਪਣੀ ਆਪਣੀ ਵੀਡੀਓ ਪਾਉਣੀ,
ਪਰਿਵਾਰ ਦੀ ਕਰਤਾਰ ਕੁਰਸੀ ਦੀ ਗੱਲ ਕੀਤੀ ਸੀ।
ਆਪਣੇ ਆਪ ਹੀ ਕਹਿਣਾ ਕਿ ਅਸੀਂ ਜਾਣ ਨੂੰ ਤਿਆਰ ਹਾਂ, ਆਪਣੇ ਆਪ ਹੀ ਕਹਿਣਾ ਕਿ ਅਸੀਂ ਅਸਤੀਫੇ ਦੇ ਦਾਂਗੇ, ਇਹ ਕੋਈ ਜਥੇਦਾਰਾਂ ਦੇ ਦੀ ਅਥਾਰਟੀ ਨੂੰ ਝਲਕਣ ਵਾਲੇ ਕਾਰਜ ਨਹੀਂ ਹੈਗੇ, ਬੋਲ ਨਹੀਂ ਹੈਗੇ।
ਦੋਨਾਂ ਜਥੇਦਾਰਾਂ ਨੇ ਆਪਣੀ ਜਿਹੜੀ ਅਥਾਰਟੇਟਿਵ ਜਿਹੜੀ ਇਹਨਾਂ ਦੀ ਇਹਨਾਂ ਦੀ ਅਥਾਰਟੇਟਿਵ ਬੋਲ ਸੀ ਨਾ, ਜਾਂ ਜਿਹੜੇ ਅਥਾਰਟੇਟਿਵ ਇਹਨਾਂ ਦੇ ਕੋਲ ਅਧਿਕਾਰ ਸੀ, ਉਹ ਇਹਨਾਂ ਨੇ ਉੱਦਾਂ ਦਾ ਇਸਤੇਮਾਲ ਨਹੀਂ ਕੀਤਾ ਦੋਨਾਂ ਜਥੇਦਾਰਾਂ ਨੇ, ਗਿਆਨੀ ਰਘਬੀਰ ਸਿੰਘ ਨੇ ਵੀ ਤੇ ਗਿਆਨੀ ਹਰਪ੍ਰੀਤ ਸਿੰਘ ਨੇ ਵੀ ਨਹੀਂ ਕੀਤਾ। ਮੈਂ ਇਹ ਗੱਲ ਕਲੀਅਰ ਹੈ, ਜੋ ਇਹ ਕਰ ਸਕਦੇ ਸੀ ਇਹਨਾਂ ਨੇ ਨਹੀਂ ਕੀਤਾ, ਜੋ ਇਹ ਕਰ ਸਕਦੇ ਸੀ ਇਹਨਾਂ ਨੇ ਨਹੀਂ ਕੀਤਾ। ਹਾਂ, ਇਹਨਾਂ ਨੇ ਦੋ ਦਸੰਬਰ ਨੂੰ ਇੱਕ ਬਹੁਤ ਵੱਡਾ ਫੈਸਲਾ ਲਿਆ, ਬਟ ਦੋ ਦਸੰਬਰ ਤੋਂ ਬਾਅਦ ਜੋ ਇਹ ਕਰ ਸਕਦੇ ਸੀ ਇਹਨਾਂ ਨੇ ਉਹ ਨਹੀਂ ਕੀਤਾ। ਸ਼ਾਇਦ ਕਿਤੇ ਨਾ ਕਿਤੇ ਕੋਈ ਨਾ ਕੋਈ ਕੋਈ ਮਜਬੂਰੀ ਜਾਂ ਕੋਈ ਢਿੱਲ ਆਈ ਹੋਏਗੀ ਜਾਂ ਕਿਸੇ ਕਿਸੇ ਪਾਸਿਓਂ ਕੋਈ ਪ੍ਰੈਸ਼ਰ ਹੋਏਗਾ, ਮੇਬੀ, ਮੈਂ ਕਹਿ ਨਹੀਂ ਸਕਦਾ। ਬਟ ਜੋ ਇਹਨਾਂ ਨੂੰ ਕਹਿਣਾ ਚਾਹੀਦਾ ਸੀ, ਜੋ ਇਹਨਾਂ ਨੂੰ ਕਰਨਾ ਚਾਹੀਦਾ ਸੀ, ਜੋ ਇਹਨਾਂ ਨੂੰ ਦੋ ਤਰੀਕ ਦੇ ਆਪਣੇ ਹੀ ਫੈਸਲੇ ਆਪ ਇੰਪਲੀਮੈਂਟ ਕਰਨੇ ਚਾਹੀਦੇ ਸੀ, ਲਾਗੂ ਕਰਵਾਉਣੇ ਚਾਹੀਦੇ ਸੀ, ਉਹ ਨਹੀਂ ਕਰ ਪਾਏ।
ਨਵੇਂ ਜਥੇਦਾਰ ਭਾਈ ਗੜਗੱਜ ਹੋਰਾਂ ਦਾ ਸੇਵਾ ਸੰਭਾਲ ਸਮਾਗਮ ਹੋਣਾ ਜੀ ਇੱਕ ਦੋ ਦਿਨਾਂ ਤੱਕ, ਦੋ ਮਹੀਨੇ ਦਾ, ਦਲ ਖਾਲਸਾ ਸ਼ਾਮਲ ਹੋਏਗਾ?
ਨਹੀਂ,
ਦੋ ਜਥੇਦਾਰਾਂ ਦੇ ਵਿੱਚ ਤੇ ਚਲੋ ਕਿਤੇ ਨਾ ਕਿਤੇ ਬੋਲਦੇ ਸੀ। ਗਿਆਨੀ ਸੁਲਤਾਨ ਸਿੰਘ ਦਾ ਦਲ ਖਾਲਸਾ ਕੀ ਵੇਖਦੀ ਹੈ, ਕੀ ਕਸੂਰ ਸੀ ਉਹਨਾਂ ਨੂੰ ਵੀ ਇਸ ਪੋਜੀਸ਼ਨ ਤੋਂ ਲਾਹ ਦਿੱਤਾ ਗਿਆ?
ਉਹਨਾਂ ਨੇ ਦੋ ਦਸੰਬਰ ਦੇ ਫੈਸਲੇ ਕਰਨ ਵਾਲੇ ਸਾਰਿਆਂ ਦੀ ਬਲੀ ਲੈ ਲਈ, ਸਭ ਦੀ ਬਲੀ ਲੈ ਲਈ, ਸਭ ਦੋ ਦਸੰਬਰ ਦੇ ਫੈਸਲਿਆਂ ਦੀ ਬਲੀ ਚੜੇ।
ਸ਼ਮੂਲੀਅਤ ਸ਼ਮੂਲੀਅਤ ਕੀਤੀ।
ਪਰ ਸਰ ਤੁਸੀਂ
ਦੇਖੋ, ਜਿਹੜਾ ਮੇਨ ਜਿਹੜਾ ਮੇਨ ਹੈ ਉਹਨਾਂ ਦਾ, ਜੋ ਹੁਣ ਹੋਇਆ, ਜੋ ਲਾਸਟ ਤੇ ਹੋਇਆ, ਉਹ ਹੋਇਆ ਕਿ ਜਿਹੜੀ akal takht sahib ਦੇ ਜਥੇਦਾਰ ਜਿਹੜੇ ਸਾਬਕਾ ਗਿਆਨੀ ਰਘਬੀਰ ਸਿੰਘ ਨੇ, ਉਹਨਾਂ ਨੇ ਪੰਜ ਮੈਂਬਰੀ ਪੈਨਲ ਨੂੰ ਅਠਾਰਾਂ ਮਾਰਚ ਨੂੰ ਸ਼੍ਰੋਮਣੀ akali dal ਦੀ ਭਰਤੀ ਦੇ ਜਿਹੜੇ ਜਿਹੜਾ ਥਾਪੜਾ ਦਿੱਤਾ, ਜਿਹੜਾ akali dal ਨੂੰ ਕਿਹਾ ਕਿ ਤੁਸੀਂ ਆਪਣੀ ਭਰਤੀ ਸਟਾਰਟ ਕਰੋ, ਇਹ ਲਾਸਟ ਜਿਹੜਾ ਉਹਨਾਂ ਦਾ ਫੈਸਲਾ ਸੀ ਪੰਜ ਮੈਂਬਰੀ ਕਮੇਟੀ ਨੂੰ ਜਿਹੜਾ ਥਾਪੜਾ ਦੇਣਾ, ਉਸ ਤੋਂ ਬਾਅਦ ਉਹਨਾਂ ਦੀ ਕੱਲ ਬਲੀ ਲਈ ਗਈ। ਇਹ ਇੱਕ ਮੇਨ ਪ੍ਰਮੁੱਖ ਕਾਰਨ ਹੈ।
ਚੌਵੀ ਘੰਟੇ ਹੋ ਗਏ। ਵੈਸੇ ਹੁਣ ਤੁਹਾਨੂੰ ਕੀ ਲੱਗਦਾ, ਜਥੇਬੰਦੀਆਂ ਜਾਂ ਕੌਮ ਦੀ ਨਜ਼ਰਾਂ ਦੇ ਇੱਧਰਲੇ ਪਾਸੇ ਲੱਗੀਆਂ ਹੋਈਆਂ, ਹੋਣਾ ਕੀ ਚਾਹੀਦਾ? ਚੌਵੀ ਘੰਟੇ ਦਾ ਸਮਾਂ ਹੋ ਗਿਆ। ਕੁਝ ਨਿਹੰਗ ਸਿੰਘ ਜਥੇਬੰਦੀਆਂ ਆਈਆਂ ਸੀ, ਉਹਨਾਂ ਚੈਲੰਜ ਵੀ ਕੀਤਾ ਸੀ ਕਿ ਜੇ ਸਿੰਘ ਸਾਹਿਬ ਨੂੰ ਘਰ ਨੂੰ ਤੋਰਿਆ ਤੇ ਅਸੀਂ ਤੁਹਾਨੂੰ ਵੀ ਸਾਨੂੰ ਘਰ। ਇਹ ਪਹਿਲਾਂ ਫੈਸਲੇ ਹੋਏ, ਗੱਲਾਂ ਬਾਤਾਂ ਹੋਈਆਂ ਸਾਰੀਆਂ।
ਹੋਣਾ ਤੇ ਦੇਖੋ ਬਹੁਤ ਕੁਝ ਚਾਹੀਦਾ ਹੋਣਾ ਤੇ ਕੌਮ ਦੇ ਵਿੱਚ ਕੌਮ ਨੂੰ ਸੜਕਾਂ ਤੇ ਵੀ ਆਉਣਾ ਚਾਹੀਦਾ।
ਹਾਂ,
ਹੋਣਾ ਤੇ ਚਾਹੀਦਾ ਕਿ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਨੇ ਜਿਹੜਾ ਕੱਲ ਫੈਸਲਾ ਲਿਆ, ਉਹਨਾਂ ਨੂੰ ਘਰਾਂ ਚੋਂ ਕੱਢ ਕੇ ਬਾਹਰ ਖੜੇ ਕਰਕੇ ਚੌਰਾਹੇ ਦੇ ਵਿੱਚ ਉਹਨਾਂ ਨੂੰ ਸਜ਼ਾਵਾਂ ਦੇਣੀਆਂ ਚਾਹੀਦੀਆਂ। ਹੋਣਾ ਤੇ ਬਹੁਤ ਕੁਝ ਚਾਹੀਦਾ।
ਕੌਣ ਕਰੂਗਾ ਇਹ,
ਕੌਮ ਨੇ ਕਰਨਾ, ਪੰਥ ਨੇ ਕਰਨਾ, ਨੌਜਵਾਨਾਂ ਨੇ ਕਰਨਾ।
ਕੌਮ ਜਾਂ ਜਥੇਬੰਦੀਆਂ?
ਕੌਮ ਵੀ ਤੇ ਜਥੇਬੰਦੀ, ਮਤਲਬ ਜਥੇਬੰਦੀਆਂ ਕੌਮ ਦਾ ਹਿੱਸਾ ਹੀ ਹੁੰਦਾ ਨਾ।
ਨਹੀਂ, ਜਥੇਬੰਦੀਆਂ ਫਰਜ਼ ਹੁੰਦੇ ਆ ਨਾ ਕੌਮ ਨੂੰ ਨਾਲ ਲੈ ਕੇ ਤੁਰਨਾ, ਜਥੇਬੰਦੀਆਂ ਫਰਜ਼ ਹੁੰਦੇ।
ਮੈਂ ਤੁਸੀਂ ਕਹਿ ਤੁਸੀਂ ਪੁੱਛ ਰਹੇ ਹੋ ਹੋਣਾ ਕੀ ਚਾਹੀਦਾ, ਮੈਂ ਕਿਹਾ ਹੋਣਾ ਤੇ ਬਹੁਤ ਕੁਝ ਚਾਹੀਦਾ, ਹੋਣਾ ਤੇ ਬਹੁਤ ਕੁਝ ਚਾਹੀਦਾ, ਬਟ ਜਿਹੜੀ ਚੀਜ਼ ਪਿਛਲੇ ਲੰਮੇ ਸਮੇਂ ਤੋਂ ਨਹੀਂ ਹੋ ਰਹੀ ਔਰ ਜਿਹੜੀ ਬਾਰ-ਬਾਰ ਅਸੀਂ ਨਮੋਸ਼ੀਆਂ ਦਾ ਜਿਹਦਾ ਸਾਹਮਣਾ ਕਰ ਰਹੇ ਹਾਂ, ਉਹ ਚੀਜ਼ ਹੈ ਕਿ ਅਸੀਂ ਬਾਰ-ਬਾਰ ਇਹ ਕਹਿ ਰਹੇ ਹਾਂ ਕਿ akal takht sahib ਦੇ ਜਿਹੜੇ ਜਥੇਦਾਰ ਜਿਹੜੇ ਖੁਦ ਉਸ ਪੋਸਟ ਤੇ ਪਦਵੀਆਂ ਤੇ ਬੈਠੇ ਨੇ, ਉਹਨਾਂ ਨੇ ਵੀ ਇਹ ਗੱਲ ਕਹੀ ਹੈ ਕਿ ਜਿੰਨੀ ਦੇਰ ਤੱਕ ਤੁਸੀਂ ਨਿਯੁਕਤੀ ਸੇਵਾ ਮੁਕਤੀ ਅਧਿਕਾਰ ਖੇਤਰ ਨੂੰ ਨਿਯਮਬੱਧ ਨਹੀਂ ਕਰੋਗੇ, ਜਿੰਨੀ ਦੇਰ ਤੱਕ ਇਹਨੂੰ ਕੋਡੀਫਾਈਡ ਪੋਸਟ ਨੂੰ ਨਹੀਂ ਕਰੋਗੇ, ਇਹ ਉਨੀ ਦੇਰ ਤੱਕ ਇਸ ਪੋਸਟ ਦੇ ਨਾਲ ਅਕਾਲੀ ਖਿਲਵਾੜ ਕਰਦੇ ਰਹਿਣਗੇ ਔਰ ਉਹ ਕਰ ਰਹੇ ਨੇ।
ਹਾਂਜੀ ਹਾਂਜੀ, ਸਾਹਮਣਾ ਕਰ।
ਇਹ ਖਿਲਵਾੜ ਹੀ ਹੈ ਨਾ ਜੋ ਕੱਲ ਹੋਇਆ। ਪੋਸਟ ਦਾ ਖਿਲਵਾੜ ਹੈ, ਨਿਰਾਦਰੀ ਹੈ, ਵਿਅਕਤੀਆਂ ਦੀ ਨਿਰਾਦਰੀ ਹੈ। ਤੁਸੀਂ ਤੁਸੀਂ ਕੌਮ ਬਰਦਾਸ਼ਤ ਕਰ ਰਹੀ ਹੈ ਨਾ। ਕੌਮ ਨੇ ਗਿਆਨੀ ਹਰਪ੍ਰੀਤ ਸਿੰਘ ਦੀ ਦੀ ਜਿਹੜੀ ਬੇਪਤੀ ਕਰਕੇ ਉਹਨੂੰ ਜਿਵੇਂ ਉਹਨੂੰ ਫਾਰਗ ਕੀਤਾ ਗਿਆ, ਉਹਨੂੰ ਕੌਮ ਨੇ ਮਤਲਬ ਬਰਦਾਸ਼ਤ ਕਰ ਲਿਆ ਨਾ, ਤੇ ਉਸ ਤੋਂ ਬਾਅਦ akali dal ਬਾਦਲ ਦੇ ਲੀਡਰਸ਼ਿਪ ਦੇ ਦੇ ਹੌਸਲੇ ਵਧੇ, ਉਹਨਾਂ ਨੇ ਕੱਲ ਅਗਲਾ ਕਦਮ ਵੀ ਚੁੱਕ ਲਿਆ।
akal takht sahib ਨੂੰ ਉੱਨੀ ਸੌ ਪੱਚੀ ਦੇ ਘੇਰੇ ਦੇ ਵਿੱਚ ਲਿਆਂਦਾ ਜਾਂਦਾ, ਜੋ SGPC ਜਾਂ ਅੰਤਰਿਮ ਕਮੇਟੀ ਕਹਿ ਰਹੀ ਆ। ਦਲ।